ਸਾਡੇ ਅੱਜ ਜਿਹੜਾ 27 ਨੂੰ ਇੱਕ ਮਰਡਰ ਹੋਇਆ ਸੀਗਾ ਬਾਮਨ ਵਾਲਾ ਪਿੰਡ ਚ ਪੂਰੇ ਉਹਦੇ ਜਿਹੜਾ ਟਾਰਗੇਟ ਜਿਹੜਾ ਸੀਗਾ ਉਹ ਜੀਵਨ ਜੋਤ ਸੀਗਾ ਜਿਹਦਾ ਨਾਮ ਫਿਕਰ ਹੋਇਆ ਸੀਗਾ ਮੂਸੇ ਵਾਲੇ ਕੇਸ ਚ ਪਰ ਉਹ ਟਾਰਗੇਟ ਸੀਗਾ ਲੇਕਿਨ ਉਹਦਾ ਜਿਹੜਾ ਡਰਾਈਵਰ ਸੀਗਾ ਯਾਦਵਿੰਦਰ ਉਹ ਬੈਕ ਸੀਟ ਤੇ ਬੈਠਾ ਸੀਗਾ ਤਾਂ ਉਹਨੂੰ ਜਿਹੜੇ ਸ਼ੂਟਰਸ ਨੇ ਗੋਲੀਆਂ ਮਾਰਤੀਆਂ ਸੀ ਤਾਂ ਉਹਦਾ ਕਤਲ ਹੋ ਗਿਆ ਸੀ ਤੇ ਇਮੀਡੀਏਟਲੀ ਜਿਹੜਾ ਕਤਲ ਦਾ ਪਛਾਤਾਚ ਕਰਕੇ ਕਿਉਂਕਿ ਉਦੋਂ ਤੱਕ ਇਹ ਬਿਲਕੁਲ ਬਲਾਈਂਡ অর ਬਲੈਂਕ ਸੀ ਕਿ ਕਿਹਦੇ ਪਿੱਛੇ ਆਏ ਆ ਬਟ 2-3 ਘੰਟੇ ਚ ਇਹ ਪਤਾ ਲੱਗਿਆ ਕਿ ਜੀਵਨ ਜੂਤ ਦੇ ਪਿੱਛੇ ਆਏ ਸੀ ਉਹ ਟਾਰਗੇਟ ਸੀ ਔਰ ਇਹ ਗੈਂਗਸਟਰ ਜਿਹੜਾ ਹੈਗਾ ਬਾਹਰ ਬੈਠਾ ਨਿੱਕੀ ਪਟਿਆਲਾ ਉਹਦੇ ਕਹਿਣ ਤੇ ਇਹ ਸ਼ੂਟਰਸ ਇੱਥੇ ਆਏ ਸੀ ਇਮੀਡੀਏਟਲੀ ਜਿਹੜੀਆਂ ਡਿਸਟ੍ਰਿਕਟ ਪੁਲਿਸ ਨੇ ਜਿਹੜੀਆਂ ਫਾਕ ਫਾਕ ਟੀਮਸ ਬਣਾਤੀਆਂ ਸੀ ਆਈਏ ਦੀਆਂ ਡੀਐਸਪੀ ਕੋਟ ਕਪੂਰਾ ਔਰ ਇਨ ਦਾ ਮੇਨ ਟਾਈਮ ਜਿਵੇਂ ਟਾਈਮ ਲੱਗਦਾ ਰਿਹਾ ਅਗੇ ਕਾਊਂਟਰ ਇੰਟੈਲੀਜੈਂਸ ਦੀ ਟੀਮਸ ਵੀ ਨਾਲ ਐਸੋਸੀਏਟ ਹੋ ਗਈਆਂ ਔਰ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਟੀਮਸ ਵੀ ਨਾਲ ਐਸੋਸੀਏਟ ਹੋ ਗਈਆਂ ਤੇ ਇਮੀਡੀਏਟਲੀ ਜਿਹੜੀ ਪਹਿਲੀ ਲੀਡ ਮਿਲੀ ਉਹ ਮਿਲੀ ਇੱਕ ਮੁੰਡਾ ਮਲੇਸ਼ੀਆ ਚ ਹੈਗਾ ਉਹਦਾ ਫਾਦਰ ਹੈ ਜਸਵੰਤ ਜੀ ਨੇ ਕੀ ਪੇਮੈਂਟ ਵਗੈਰਾ ਕੋਈ ਇਹਨਾਂ ਨੂੰ ਪਾਈ ਸੀਗੀ ਉਹਦਾ ਨਾਮ ਪਿਊਸ਼ ਪਹਿਲਵਾਨ ਕਰਕੇ ਹੈਗਾ ਤਾਂ ਉਹਦਾ ਫਾਦਰ ਜਸਵੰਤ ਹੈ ਉਹਦੀ ਅਰੈਸਟ ਹੋਈ ਉਹਦੀ ਅਰੈਸਟ ਤੋਂ ਅੱਗੇ ਫਿਗਰ ਆਊਟ ਹੋਇਆ ਇੱਕ ਸ਼ੂਟਰ ਦਾ ਨਾਮ ਆਇਆ ਚੰਕੀ ਦਾ ਚੰਕੀ ਜਿਹੜਾ ਸੀਗਾ ਉਹਨੂੰ ਟਰੈਕ ਕਰਦੇ ਹੋਏ ਅਰੈਸਟ ਕੀਤਾ ਗਿਆ। ਔਰ ਉਥੋਂ ਸਰਸੇ ਚ ਕਿਸੇ ਨੇ ਉਹਨੂੰ ਪਨਾਹ ਦਿੱਤੀ ਸੀਗੀ ਸੁਰੇਜ ਨਾ ਦੇ ਉਹਨੂੰ ਵੀ ਅਰੈਸਟ ਕਰ ਲਿਆ ਗਿਆ। ਔਰ ਉਹਦੇ ਤੋਂ ਚੰਕੀ ਤੋਂ ਜਦੋਂ ਰਿਕਵਰੀ ਕਰਾਉਣ ਲਈ ਲੈ ਕੇ ਗਏ ਸੀ ਕਿ ਜਿਹੜਾ ਵਾਰਦਾ ਚ ਮੋਟਰਸਾਈਕਲ ਯੂਜ਼ ਕੀਤਾ ਸੀਗਾ ਉਹ ਰਿਕਵਰੀ ਕਰਾਉਣ ਦੇ ਦੌਰਾਨ ਮੋਟਰਸਾਈਕਲ ਦੇ ਜਿਹੜੇ ਸੀਟ ਸੀਗੀ ਉਹਦੇ ਥੱਲੇ ਕਿਤੇ ਉਹਨੇ ਪਿਸਤਲ ਵਗੈਰਾ ਕੋਈ ਲੁਕੋ ਕੇ ਰੱਖਿਆ ਹੋਣਾ ਸੀ ਉਹ ਫਾਇਰਿੰਗ ਕੀਤੀ ਔਰ ਕ੍ਰਾਸ ਫਾਇਰ ਚ ਉਹ ਜਿਹੜੀ ਐ ਲੈਗ ਸ਼ਾਟ ਇੰਜਰੀ ਹੋ ਗਈ। ਉਸ ਤੋਂ ਬਾਅਦ ਅੱਗੇ ਜਿਹੜੀ ਇਹਦੀ ਤਫ਼ਤੀਸ਼ ਹੈ ਉਹ ਕਰਦੇ ਹੋਏ ਜਿਹੜੇ ਦੋ ਪਨਾਹਕਾਰ ਸੀਗੇ ਉਹ ਹੋਰ ਫਿਕਰ ਆਊਟ ਹੋਏ ਜਿਹੜੇ ਕਿ ਫਾਜ਼ਿਲਬਾਦੇ ਰਹਿਣ ਵਾਲੇ ਸੀਗੇ ਇੱਕ ਬੰਟੀ ਹੈ ਔਰ ਇੱਕ ਦਾ ਨਾਮ ਸੀਗਾ ਹਰਮਨ ਹਰਮਨ ਉਹਨਾਂ ਨੂੰ ਜਦੋਂ ਪੁਲਿਸ ਨੇ ਸ਼ਕਤੀ ਨਾਲ ਪੁੱਛਗਿੱਛ ਕੀਤੀ ਤਾਂ ਜਿਹੜੇ ਦੋ ਮੇਨ ਹੋਰ ਸ਼ੂਟਰਸ ਸੀਗੇ ਚੰਕੀ ਤੋਂ ਇਲਾਵਾ ਉਹਨਾਂ ਦਾ ਨਾਮ ਫਿਕਰ ਆਊਟ ਹੋ ਗਿਆ ਉਹ ਸੀਗਾ ਮਨਪ੍ਰੀਤ ਤੇ ਓਮਰ ਇਹਨਾਂ ਨੂੰ ਫਿਰ ਪੁਲਿਸ ਨੇ ਜਦੋਂ ਟਰੈਕ ਕੀਤਾ ਸਾਰੀ ਟੀਮਸ ਨੇ ਔਰ ਇਹਨਾਂ ਨੂੰ ਅਲਟੀਮੇਟਲੀ ਜਾ ਕੇ ਜਿਹੜਾ ਹੈ ਰਾਜਪੁਰੇ ਤੋਂ ਕੱਲ ਅਰੈਸਟ ਕੀਤਾ ਗਿਆ ਕੱਲ ਲੇਟ ਇਵਨਿੰਗ ਇਹਨਾਂ ਨੂੰ ਅਰੈਸਟ ਕੀਤਾ ਔਰ ਇਹਨਾਂ ਦੀ ਜਿਹੜੀ ਅਰੈਸਟ ਬਾਅ ਕੇ ਕੁੱਝ-ਕੁੱਝ ਚੱਲ ਰਹੀ ਹੈ ਇੰਟਰੋਗੇਸ਼ਨ ਤੇ ਇਹ ਜਿਹੜਾ ਟੈਕਨੀਕਲੀ ਔਰ ਹਿਊਮਨ ਇੰਟ ਦੇ ਉੱਤੇ ਕੰਮ ਕਰਦੇ ਹੋਏ ਡਿਸਟ੍ਰਿਕਟ ਫਰੀਦਕੋਟ ਨੇ ਔਰ ਦੂਸਰੀ ਜਿਹੜੀ ਟੀਮਸ ਸਿਗੀਆਂ ਦੂਸਰੀ ਪੰਜਾਬ ਪੁਲਿਸ ਦੀ ਏਜੰਸੀਜ਼ ਨੇ ਬਹੁਤ ਹੀ ਛਲਾਂਗਾ ਜਿਹਾ ਕੰਮ ਹੋਇਆ ਔਰ ਜਿਹੜਾ ਇਹ ਐਂਡ ਟੂ ਐਂਡ ਮੋਡਿਊਲ ਬਹੁਤ ਘੱਟ ਹੁੰਦਾ ਕਿ ਐਂਡ ਟੂ ਐਂਡ ਮੋਡਿਊਲ ਦੇ ਸਾਰੇ ਜਿਹੜੇ ਕੋਈ ਪਨਾਹ ਦੇਣ ਵਾਲੇ ਆ ਜਾਂ ਫੰਡਿੰਗ ਕਰਨ ਵਾਲੇ ਆ ਜਾਂ ਫੋਟੋਸੋਲਜਰ ਆ ਜਿਹੜੇ ਐਕਚੁਅਲ ਸ਼ੂਟਰ ਹੁੰਦੇ ਆ ਉਹ ਸੱਤ ਦੇ ਸਾਤੇ ਜਿਹੜੀਆਂ ਅਰੈਸਟ ਇਸ ਕੇਸ ਚ ਹੋ ਗਈਆਂ ਔਰ ਇੱਕ ਅਦਾ ਜਿਹੜਾ ਕੋਈ ਬੰਦਾ ਰਹਿੰਦਾ ਉਹਨੂੰ ਵੀ ਅਸੀਂ ਛੇਤੀ ਅਰੈਸਟ ਕਰ ਲਾਂਗੇ ਹਾਂ ਬਿਲਕੁਲ ਜੀ ਜਿਹੜੀ ਸਾਜ਼ਿਸ਼ ਹੈ ਜਾਂ ਮੇਨ ਹੈ ਉਹ ਐਕਚੁਅਲੀ ਸੀ ਕਿ ਲੱਕੀ ਪਟਿਆਲ ਨੇ ਜਿਹੜਾ ਚੰਕੀ ਸੀਗਾ ਚੰਕੀ ਦਾ ਭਰਾ ਦੀਪਕ ਮਾਨ ਹੈ ਉਹਦਾ ਮਰਡਰ ਹੋਇਆ ਸੀ ਇੰਟਰ ਗੈਂਗ ਰੈਵਲਰੀ ਵਿੱਚ ਤਾਂ ਉਹਨੇ ਲक्की ਪਟਿਆਲ ਨੇ ਚੰਕੀ ਨੂੰ ਇਹ ਜਿਚਾ ਦੱਸ ਦਿੱਤਾ ਕਿ ਤੇਰੇ ਭਰਾ ਦਾ ਜਿਹੜਾ ਮਰਡਰ ਸੀਗਾ ਉਹ ਇਸ ਬੰਦੇ ਨੇ ਕਰਾਇਆ ਜੀਵਨ ਜੋਤ ਨੇ ਜੇ ਤੂੰ ਬਦਲਾ ਲੈਣਾ ਤੇ ਉਹਨੇ ਸਾਰੀ ਇਹਨੂੰ ਲੋਜਿਸਟਿਕ ਸਪੋਰਟ ਵਗੈਰਾ ਪ੍ਰੋਵਾਈਡ ਕੀਤੀ ਜਿਹੜਾ ਮਤਲਬ ਚੰਕੀ ਦੀ ਕੋਈ ਪਰਸਨਲ ਦੁਸ਼ਮਣੀ ਨਹੀਂ ਸੀ ਇਹਦੇ ਨਾਲ ਉਹ ਸਿਰਫ ਲक्की ਪਟਿਆਲ ਨੇ ਉਹਨੂੰ ਵਰਗਾ ਲਿਆ ਔਰ ਇਹ ਉਹਨੂੰ ਇਮਪ੍ਰੈਸ਼ਨ ਦੇ ਦਿੱਤਾ ਕਿ ਤੇਰੇ ਭਰਾ ਦਾ ਕਾਤਲ ਇਹ ਇਸ ਬੰਦੇ ਨੇ ਕੀਤਾ ਸੀ ਜਾਂ ਇਹ ਬੰਦਾ ਵੀ ਉਸ ਵਿੱਚ ਸ਼ਾਮਲ ਸੀ ਉਹ ਇਸ ਕਰਕੇ ਜੀਵਨ ਜੋਤ ਨੂੰ ਜਿਹੜਾ ਮਰਡਰ ਕਰਨ ਦਾ ਪ੍ਰੋਜੈਕਟ ਸੀ ਮੋਟਿਵ ਤਾਂ ਜਿਹੜੀ ਪਿਛਲੀ ਰਾਈਵਲਰੀ ਚੱਲ ਰਹੀ ਹੈ ਇਹਨਾਂ ਦੀ ਉਸੇ ਚੀਜ਼ ਸੀਗਾ ਜਿਹੜਾ ਬੰਬੀਆ ਗੈਂਗ ਤੇ ਉਹ ਜਿਹੜਾ ਉਸੇ ਵਾਲ ਕਤਲ ਚ ਇਹ ਸੀਗਾ ਉਹੀ ਇਹਨਾਂ ਦੀ ਹੈਗੀ ਹੈ ਰਾਈਵਲਰੀ ਮੇਸ ਮੂਸੇ ਵਾਲੇ ਦੋ ਤਾਂ ਬੜੇ ਸੋਫਿਸਟੀਕੇਟਿਡ ਵੈਪਨਸ ਹੈ ਜੀ ਇੰਪੋਰਟਡ ਵੈਪਨ ਹੈ ਚਾਈਨੀਜ਼ ਮੇਡ ਜਿਹੜੇ ਹੈਗੇ ਆ ਤੇ ਦੋ ਜਿਹੜੇ ਲੋਕਲੀ ਹੈਗੇ ਆ ਉਸੇ ਵਾਲਾ ਕੇਸ ਕਿਸ ਤਰ੍ਹਾਂ ਦੇ ਸਬੰਧ ਨਾਲ ਠੀਕ ਹੈ ਜੀ ਦੇਖੋ ਉਹ ਤਾਂ ਇਹਦੇ ਚ ਸਿਰਫ ਇਹੀ ਗੱਲ ਹਜੇ ਤੱਕ ਸਾਹਮਣੇ ਆਈ ਹੈ ਕਿ ਉਹ ਐਂਗਲ ਤੋਂ ਜੀਵਨਜੋਤ ਨੂੰ ਟਾਰਗੇਟ ਕਰਨਾ ਸੀਗਾ ਲੇਕਿਨ ਉਹਦੇ ਭਲੇਖੇ ਚ ਜਿਹੜਾ ਯਾਦਵਿੰਦਰ ਦਾ ਮਰਡਰ ਹੋ ਗਿਆ ਬਟ ਜਿਹੜੀ ਮੂਸੇਵਾਲ ਦੇ ਕੇਸ ਚ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਤਾਂ ਮਾਨਸਾ ਡਿਸਟ੍ਰਿਕਟ ਚ ਹੈਗੀ ਹੈ ਉੱਥੋਂ ਪਤਾ ਲੱਗ ਸਕਦਾ ਕਿ ਉਹਨਾਂ ਕੋਲ ਕੀ ਹੈਗਾ ਫਾਈਲ ਦੇ ਉੱਤੇ ਦੇਖੋ ਹਜੇ ਤੱਕ ਤਾਂ ਜਿਹੜਾ ਮਨਪ੍ਰੀਤ ਔਰ ਦੋ ਉਹਨਾਂ ਦੀ ਇੰਟਰੋਗੇਸ਼ਨ ਚੱਲ ਰਹੀ ਹੈ ਉਹਨਾਂ ਤੋਂ ਲੈ ਕੇ ਉਹਨਾਂ ਦੀ ਜਿਹੜੀ ਪਿਛਲੀ ਰਿਕਾਰਡ ਤੋਂ ਜਾਵਾਂਗੇ ਬਟ ਹਜੇ ਤੱਕ ਜਿਹੜਾ ਕੋਈ ਸਾਹਮਣੇ ਨਹੀਂ ਆਇਆ ਉਹਨਾਂ ਦਾ ਰਿਪੋਰਟ ਜਿਹੜਾ ਫਸਟ ਟਾਈਮਰ ਹੈ ਜਾਂ ਕੋਈ ਇੱਕਦਾਂ ਕੋਈ ਛੋਟਾ ਮੋਟਾ ਪਰਚਾ ਹੋਵੇਗਾ ਉਹ ਸਾਰੀ ਡਿਟੇਲਸ ਹਜੇ ਆਣੀਆਂ ਹਨ ਇਨਟਰੋਗੇਸ਼ਨ ਤੇ ਆਣੀਆਂ ਹਨ